ਅੱਜ ਭਾਰਤੀ ਜਨਤਾ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਵਿਧਾਨ ਸਭਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਸਰਕਲ ਗੋਇੰਦਵਾਲ ਦੇ ਵਿੱਚ ਮੰਡਲ ਸੰਗਠਨ ਪਰਵ ਦੇ ਤਹਿਤ ਅੱਜ ਕਾਰਜਸ਼ਾਲਾ ਕੀਤੀ ਗਈ, ਜਿਹਦੇ ਵਿੱਚ ਸਮੁੱਚੇ ਸਾਡੇ ਮੰਡਲਾਂ ਦੇ ਅਹੁਦੇਦਾਰ ਸਾਹਿਬਾਨ ਤੇ ਸਮੁੱਚੇ ਇਸ ਵਿਧਾਨ ਸਭਾ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਦੀ ਰੀਤੀ ਨੀਤੀ ਦੇ ਤਹਿਤ ਚੱਲਦੇ ਆ ਰਹੇ ਸੰਗਠਨ ਦੀ ਰੀਤੀ ਨੀਤੀ ਨੂੰ ਸਮਝ ਕੇ ਹਮੇਸ਼ਾ ਹੀ ਪਾਰਟੀ ਦੇ ਨਾਲ ਦਿਨ ਰਾਤ ਘਰ ਘਰ ਕਮਲ ਦਾ ਫੁੱਲ ਖਿਲਾ ਰਹੇ ਸਮੁੱਚੇ ਅਹੁਦੇਦਾਰਾਂ ਦੀ ਅੱਜ ਬੈਠਕ ਕੀਤੀ ਗਈ ਹੈ, ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਪਹਿਲਾਂ ਸਾਡੀ ਪ੍ਰਦੇਸ਼ ਲੈਵਲ ਤੇ ਕਾਰਜਸ਼ਾਲਾ ਹੋਈ, ਇਸ ਤੋਂ ਬਾਅਦ ਜ਼ਿਲ੍ਹਾ ਲੈਵਲ ਤੇ ਕਾਰਜਸ਼ਾਲਾ ਹੋਈ ਤੇ ਇਸ ਤੋਂ ਬਾਅਦ ਹੁਣ ਮੰਡਲਾਂ ਦੇ ਵਿੱਚ ਜਿਹੜੀ ਉਹ ਕਾਰਜਸ਼ਾਲਾ ਦੀ ਸ਼ੁਰੂ ਹੋ ਰਹੀ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਬੂਥ ਪੱਧਰ ਤੱਕ ਕਮੇਟੀਆਂ ਬਣਾ ਕੇ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿੱਦਾਂ ਦਿੱਲੀ ਦੇ ਵਿੱਚ ਜਿਹੜੀ ਉਹ ਜਿੱਤ ਹਾਸਲ ਕੀਤੀ ਹੈ, ਇਸੇ ਲੜੀ ਦੇ ਤਹਿਤ ਅਸੀਂ ਜਿਹੜੀ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਉਹ ਸਮੁੱਚੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਜਿਹੜੇ ਉਹ ਪੱਬਾਂ ਭਾਰ ਹੋ ਕੇ ਕਰ ਰਹੇ।
ਪ੍ਰਧਾਨ ਜੀ, ਇਹ ਪਿੰਡਾਂ ਜਾ ਰਹੇ ਹੋ, ਕਿਵੇਂ ਦਾ ਰਿਸਪਾਂਸ ਮਿਲ ਰਿਹਾ?
ਪਿੰਡਾਂ ਦੇ ਵਿੱਚ ਤੁਹਾਡੇ ਸਾਹਮਣੇ ਹੈ ਜੀ, ਪਿਛਲੇ ਦੋ ਢਾਈ ਸਾਲ ਤੋਂ ਸਮੁੱਚੀ ਟੀਮ ਦੇ ਸਮੇਤ ਮੈਂ ਜ਼ਿਲ੍ਹਾ tarn taran ਦਾ ਕੋਈ ਇੱਦਾਂ ਦਾ ਪਿੰਡ ਨਹੀਂ ਰਹਿ ਗਿਆ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਰਕਰ ਨਾ ਖੜਾ ਹੋਵੇ। ਹੁਣ ਪਿੰਡਾਂ ਦੇ ਵਿੱਚ ਮੌਜੂਦਾ ਪੰਚਾਇਤਾਂ ਤੁਸੀਂ ਪਿਛਲੇ ਲੰਬੇ ਸਮੇਂ ਦੇ ਵਿੱਚ ਵੇਖਿਆ ਕਿ ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਰੀਤੀਆਂ ਨੀਤੀਆਂ ਤੋਂ ਖੁਸ਼ ਹੋ ਕੇ ਵਹੀਰਾਂ ਘੱਤ ਕੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ 'ਚ ਸੈਂਕੜਿਆਂ ਦੀ ਤਾਦਾਦ 'ਚ ਲੋਕ ਸ਼ਾਮਲ ਹੋ ਰਹੇ।
ਪ੍ਰਧਾਨ ਜੀ, ਦਿੱਲੀ ਮਾਡਲ ਨੂੰ ਪੰਜਾਬ ਦੇ ਵਿੱਚ ਲਿਆਉਣ ਦੀ ਗੱਲ ਕੀਤੀ ਜਾਂਦੀ ਸੀ, ਜੇਕਰ ਦਿੱਲੀ ਮਾਡਲ ਦੇਖਿਆ ਜਾਵੇ ਕਿ ਮਾਡਲ ਦੇ ਵਿੱਚ ਕਿਹੜੀ ਕਮੀ ਰਹਿ ਗਈ ਸੀ ਜਿਹੜਾ ਆਮ ਆਦਮੀ ਪਾਰਟੀ ਨੂੰ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ?
ਤੁਹਾਡੇ ਸਾਹਮਣੇ ਆ ਜੀ, ਅਰਵਿੰਦ ਕੇਜਰੀਵਾਲ ਇੱਕ ਝੂਠ ਦਾ ਪਲੰਦਾ ਸੀ, ਸਾਡੇ ਪੰਜਾਬ ਨੂੰ ਲੁੱਟ ਕੇ ਲੈ ਗਿਆ। ਜੋ ਲੋਕਾਂ ਦੇ ਵਿੱਚ ਉਸ ਇਨਸਾਨ ਨੇ ਕਿਹਾ ਸਿਰਫ ਗਰੀਬ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਦਾ ਸੀ ਤੇ ਉਸੇ ਤਹਿਤ ਲੋਕਾਂ ਨੇ ਜਿਹੜਾ ਉਹ ਝਾੜੂ ਦਾ ਤੀਲਾ ਤੀਲਾ ਕਰਕੇ ਦਿੱਲੀ ਦੇ ਵਿੱਚ ਕੇਜਰੀਵਾਲ ਨੂੰ ਇੱਕ ਇਦਾਂ ਦਾ ਕਰਾਰੀ ਜਿਹੜੀ ਸੱਟ ਦਿੱਤੀ ਆ ਕਿ ਹੁਣ ਜਿਹੜੇ ਲੋਕ ਆ ਉਹ ਜਾਗਰੂਕ ਹੋ ਚੁੱਕੇ ਆ। ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਿਆਰ ਕਰਦੇ ਆ ਤੇ ਲੋਕਾਂ ਨੇ ਜਿਹੜਾ ਦਿੱਲੀ ਦੇ ਵਿੱਚ ਵੀ ਫਤਿਹ ਹਾਸਲ ਕੀਤੀ ਤੇ ਉਸੇ ਤਹਿਤ ਲੋਕ ਜਿਹੜੇ ਆ ਹੁਣ ਪੰਜਾਬ ਦੇ ਵਿੱਚ ਵੀ ਪੱਬਾਂ ਭਾਰ ਹੋ ਗਏ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੋ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ। ਤੇ ਤੁਹਾਡੇ ਸਾਹਮਣੇ ਆਉਣ ਵਾਲੇ ਟਾਈਮ 'ਚ ਵੇਖ ਲਿਓ, ਹੁਣ ਪੰਜਾਬ ਵੀ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾ ਕੇ ਸਾਡਾ ਮੁੜ ਜਿਹੜਾ ਪੰਜਾਬ ਉਹ ਰੰਗਲਾ ਪੰਜਾਬ ਬਣੇ।